ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਤਰੁਨਪ੍ਰੀਤ ਸਿੰਘ ਸੌਂਦ, ਪੰਚਾਇਤ ਮੰਤਰੀ ਪੰਜਾਬ। ਬੜੀ ਖੁਸ਼ੀ ਦਾ ਦਿਨ ਹੈ ਸਾਡੇ ਪੰਜਾਬ ਵਾਸਤੇ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੀ ਹੈ ਸੰਨ ਦੋ ਹਜ਼ਾਰ ਬਾਈ ਤੋਂ, ਸਾਡੀ ਸਰਕਾਰ ਨੇ ਇੱਕ ਬਹੁਤ ਵੱਡਾ ਜੋ ਟੀਚਾ ਮਿੱਥਿਆ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਟੀਚਾ ਮਿੱਥਿਆ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ, ਸਾਡੇ ਜਿਹੜੇ ਪਿੰਡ ਨੇ, ਅਸੀਂ ਉਹਨਾਂ ਸਾਰੇ ਪਿੰਡਾਂ ਦਾ ਜਿਹੜਾ ਸਾਰਾ ਵਿਕਾਸ ਹੈ ਔਰ ਉਹ ਜਿਹੜਾ ਵਿਕਾਸ ਕਿਸ ਕਿਸ ਪੱਧਰ ਤੇ ਹੈ, ਇਹਦੇ ਵਿੱਚ ਨੌ ਤਰ੍ਹਾਂ ਦੇ ਪ੍ਰੋਗਰਾਮ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਨੌ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਲੀਕੇ ਨੇ। ਅੱਜ ਤੱਕ ਹਿਸਟਰੀ ਦੇ ਅੰਦਰ, ਪੰਜਾਬ ਦੀ ਹਿਸਟਰੀ ਦੇ ਵਿੱਚ ਐਡਾ ਵੱਡਾ ਟ੍ਰੇਨਿੰਗ ਦਾ ਜਿਹੜਾ ਇਹ ਸੈਸ਼ਨ ਹੈ ਕਦੇ ਨਹੀਂ ਹੋਇਆ ਜੋ ਇਹ ਟ੍ਰੇਨਿੰਗ ਹੋਣ ਜਾ ਰਹੀ ਹੈ, ਜਿਹੜੀ ਆਲਰੇਡੀ ਚੱਲ ਰਹੀ ਹੈ। ਹੁਣ ਇਹਦੇ ਤੇ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਚਾਹੂੰਗਾ ਵੀ ਇਹ ਟ੍ਰੇਨਿੰਗ ਹੈ ਕੀ, ਕਿਹਨੂੰ ਕਿਹਨੂੰ ਇਹਦੇ ਚ ਪਾਰਟਿਸਿਪੇਟ ਕਰਨਾ ਚਾਹੀਦਾ ਔਰ ਕਿਸ ਪੱਧਰ ਤੇ ਸਾਨੂੰ ਕਰਨੀ ਚਾਹੀਦੀ ਹੈ। ਇਸ ਪਹਿਲੀ ਗੱਲ, ਸਾਡੇ ਪੰਜਾਬ ਦੇ ਜਿਹੜੇ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਸਾਡੀ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਅਸੀਂ ਇਹ ਟ੍ਰੇਨਿੰਗ ਆਰੰਭ ਕੀਤੀ ਹੈ। ਸਾਡਾ ਟੀਚਾ ਹੈ ਕਿ ਇੱਕ ਲੱਖ ਅਠਵੰਜਾ ਹਜ਼ਾਰ ਅਸੀਂ ਟੋਟਲ ਜਿਹੜੇ ਪਰਸਨਸ ਨੇ, ਬੰਦੇ ਨੇ, ਉਹਨਾਂ ਨੂੰ ਅਸੀਂ ਇਹ ਟੋਟਲ ਟ੍ਰੇਨਿੰਗ ਦੇਣੀ ਹੈ। ਉਹਨਾਂ 'ਚ ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਸਰਪੰਚ, ਪਿੰਡਾਂ ਦੇ ਪੰਚ, ਆਸ਼ਾ worker, anganwadi worker, self help group, ਇਸ ਤੋਂ ਇਲਾਵਾ ਵੱਖ-ਵੱਖ ਜਿਹੜੇ ਲਾਈਨ ਡਿਪਾਰਟਮੈਂਟ ਨੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਨਾਲ, ਜਿਹਦੇ ਵਿੱਚ ਜਿਵੇਂ ਕਿ for an example water supply sanitation, education department, health department ਦੇ ਜਿਹੜੇ ਫੀਲਡ ਵਰਕਰ ਨੇ, ਇਹ ਵੀ ਇਹਦੇ ਵਿੱਚ ਇਨਕਲੂਡ ਨੇ। ਸੋ ਇਹ ਇੱਕ ਲੱਖ ਅਠਵੰਜਾ ਹਜ਼ਾਰ ਟੋਟਲ ਪਰਸਨਸ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਜੋ ਸਾਨੂੰ ਦਿਸ਼ਾ ਨਿਰਦੇਸ਼ ਨੇ, ਉਹਦੇ ਤਹਿਤ ਅਸੀਂ ਇਹ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਡਿਪਾਰਟਮੈਂਟ, ਜਿਹਦੇ ਵਿੱਚ Rural Development and Panchayati Raj Department, State Institute of Rural Development and Panchayati Raj, ਜਿਹਨੂੰ ਐਸ I R D ਕਹਿੰਦੇ ਆ, ਪ੍ਰਦੇਸ਼ ਦਿਹਾਤੀ ਵਿਕਾਸ ਅਤੇ ਪੰਚਾਇਤੀ ਰਾਜ ਸੰਸਥਾ ਮੋਹਾਲੀ, ਇਹ ਸਾਡੀਆਂ ਸੰਸਥਾ ਨੇ ਤੇ ਸਾਡੇ ਵਿਭਾਗ ਨੇ, ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਨੇ, ਅਸੀਂ ਦੋਵਾਂ ਨੇ ਰਲ ਕੇ ਇਹ ਐਡਾ ਵੱਡਾ ਟੀਚਾ ਜੋ ਮਿੱਥਿਆ। ਔਰ ਇਹਦੇ ਵਿੱਚ ਜਿਹੜੇ ਅਸੀਂ ਨੌ ਨੁਕਾਤੀ, ਜਿਹੜੇ ਨੌ ਤਰ੍ਹਾਂ ਦੇ ਅਸੀਂ ਜਾਣੀ ਕਿ ਟ੍ਰੇਨਿੰਗ ਦੇਣੀ ਹੈ। ਅੱਜ ਤੱਕ ਕੀ ਹੁੰਦਾ ਸੀ, ਸਿਰਫ ਪਿੰਡਾਂ ਦੀਆਂ ਪੰਚਾਇਤਾਂ ਇਸ ਲਈ ਚੁਣੀਆਂ ਜਾਂਦੀਆਂ ਸੀ ਕਿ ਮਤੇ ਪਾਓ, ਗਲੀਆਂ ਬਣਾਓ, ਨਾਲੀਆਂ ਬਣਾਓ, ਸੀਵਰੇਜ ਠੀਕ ਕਰਾਓ। ਇਸ ਤੋਂ ਉੱਤੇ ਕਦੇ ਜਾਣ ਹੀ ਨਹੀਂ ਦਿੱਤਾ।
ਸਾਡੀ ਮਜਬੂਰੀ ਐਡੀ ਵੱਡੀ ਕਿ ਸਾਡੀ ਪੰਚਾਇਤਾਂ ਨੂੰ, ਸਾਡੇ ਪੰਚਾਂ ਨੂੰ, ਸਾਡੇ ਸਰਪੰਚਾਂ ਨੂੰ, ਸਾਡੇ ਜਿਹੜੇ ਲਾਈਨ ਡਿਪਾਰਟਮੈਂਟ ਨੇ, ਉਹਨਾਂ ਨੂੰ ਕਦੇ ਇਸ ਤੋਂ ਉੱਤੇ ਦੀ ਕਦੇ ਸੋਚ ਤੱਕ ਲੈ ਕੇ ਨਹੀਂ ਗਏ। ਸੋ ਅਸੀਂ ਚਾਹੁੰਦੇ ਸੀ ਕਿ ਪਿੰਡਾਂ ਦਾ ਜਿਹੜਾ ਤਰੱਕੀ ਹੈ, ਉਹ ਸਾਰੀ ਬਰੂਨੀ ਤਰੱਕੀ, ਸਾਰੀ ਕੰਪਲੀਟ ਤਰੱਕੀ ਹੋਵੇ, ਜਿਹਦੇ ਵਿੱਚ ਜਿਹੜੇ ਨੌ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਡਿਜ਼ਾਈਨ ਕੀਤੇ ਨੇ, ਉਹਦੇ ਵਿੱਚ ਮੈਂ ਉਹ ਨੌ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਨਾਮ ਲੈਣ ਲੱਗਿਆ। ਸਭ ਤੋਂ ਪਹਿਲਾਂ ਗਰੀਬੀ ਮੁਕਤ ਪਿੰਡ, ਪਿੰਡਾਂ ਨੂੰ ਟੋਟਲ ਗਰੀਬੀ ਮੁਕਤ ਕਰਨਾ। ਦੂਜਾ ਸਿਹਤਮੰਦ ਪਿੰਡ, ਪਿੰਡਾਂ ਦੇ ਵਿੱਚ ਅਸੀਂ ਸਿਹਤ ਸਿਹਤ ਦੀ ਸੰਭਾਲ ਕਰਨ ਲਈ ਕੈਂਪ ਲਗਾਵਾਂਗੇ, ਉੱਥੇ ਅਸੀਂ ਜਾਗਰੂਕ ਕਰਾਂਗੇ, ਲੇਡੀਜ਼ ਨੂੰ ਅਲੱਗ ਜਾਗਰੂਕ ਕਰਾਂਗੇ, ਜੈਂਟਸ ਨੂੰ ਅਲੱਗ ਜਾਗਰੂਕ ਕਰਾਂਗੇ, ਬੱਚਿਆਂ ਨੂੰ ਅਲੱਗ ਜਾਗਰੂਕ ਕਰਾਂਗੇ। ਤੀਜਾ ਹੈਗਾ ਬੱਚਿਆਂ ਲਈ ਅਨੁਕੂਲ ਪਿੰਡ, ਬੱਚੇ ਖੇਲ ਸਕਣ, ਸਾਫ਼ ਸੁਥਰੀ ਹਵਾ 'ਚ, ਵਾਤਾਵਰਣ 'ਚ ਸਾਹ ਲੈ ਸਕਣ। ਉੱਥੇ ਅਸੀਂ ਜਿਹੜੇ ਇਕੱਤੀ ਸੌ ਪਲੇਗਰਾਉਂਡ ਵੀ ਬਣਾ ਰਹੇ ਹਾਂ ਪਿੰਡਾਂ 'ਚ, ਇਹ ਸਾਰਾ ਚੀਜ਼ ਉਸ 'ਚ ਇਨਕਲੂਡਡ ਹੈ। ਚੌਥਾ ਹੈਗਾ ਪਾਣੀ ਭਰਪੂਰ ਪਿੰਡ, ਪਿੰਡਾਂ ਦੇ ਵਿੱਚ ਸਾਫ਼ ਪਾਣੀ ਪੀਣ ਨੂੰ ਮਿਲੇ, ਪਾਣੀ ਦੀ ਕੋਈ ਕਮੀ ਨਾ ਹੋਵੇ, ਸਕੈਰਸਿਟੀ ਨਾ ਹੋਵੇ, ਤਾਂ ਪਿੰਡਾਂ ਦੇ ਵਿੱਚ ਪ੍ਰੋਪਰ ਪਾਣੀ ਦੀ ਸਪਲਾਈ ਹੋਵੇ, ਉਹਨੂੰ ਮੱਦੇਨਜ਼ਰ ਰੱਖ। ਪੰਜਵਾਂ ਹੈਗਾ ਸਵੱਛ ਅਤੇ ਹਰਿਆ ਭਰਿਆ ਪਿੰਡ। ਸਵੱਛ, ਜਿਵੇਂ ਅਸੀਂ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਦੇਖਦੇ ਹਾਂ ਰੂੜੀਆਂ ਦੇ ਢੇਰ ਲੱਗੇ ਪਏ ਹੁੰਦੇ ਨੇ, ਉਹਨਾਂ ਦਾ ਇੱਕ ਪ੍ਰੋਪਰ ਪ੍ਰਬੰਧ ਕਰਨਾ। ਤੇ ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਹਰਿਆਵਲ ਕਰਨੀ, ਫਲਦਾਰ ਛਾਇਆਦਾਰ ਬੂਟੇ ਲਾਣੇ, ਉਹ ਬੂਟੇ ਲਾਣੇ ਜਿਹੜੇ ਪੰਜਾਬ ਦੇ ਵਿਰਾਸਤੀ ਸਾਡੇ ਪੇੜ ਨੇ, ਵਿਰਾਸਤੀ ਪੇੜ ਲਾ ਕੇ ਅਸੀਂ ਜਿਹੜੇ ਸਾਡੀਆਂ ਖੇਤਾਂ ਦੀਆਂ ਮੋਟਰਾਂ ਨੇ, ਉੱਥੇ ਵੀ ਵਿਰਾਸਤੀ ਪੇੜ ਲਾ ਕੇ ਪਿੰਡਾਂ ਨੂੰ ਹਰਿਆ ਭਰਿਆ ਕਰਨਾ, ਉਹ ਵੀ ਇਹਦੇ ਚ ਇਨਕਲੂਡ ਹੈ। ਛੇਵਾਂ ਹੈਗਾ ਸਵੈ ਨਿਰਭਰ ਬੁਨਿਆਦੀ ਢਾਂਚੇ ਵਾਲਾ ਪਿੰਡ। ਸਾਡੇ ਬੱਚੇ ਸਵੈ ਨਿਰਭਰ ਹੋਣ, ਮਤਲਬ ਕਿ ਖੁਦ ਆਪਣੇ ਪੈਰਾਂ ਤੇ ਖੜੇ ਹੋਣ, ਔਰ ਉਹ ਜੌਬ ਸੀਕਰ ਤਾਂ ਹੋਣੇ ਹੋਣ, ਪਰ ਜੌਬ ਪ੍ਰੋਵਾਈਡਰ ਵੀ ਨਾਲ ਹੋਣ। ਜਿਹੜੇ ਪੜ੍ਹੇ ਲਿਖੇ ਬੱਚੇ ਨੇ, ਉਹ ਨੌਕਰੀ ਕਰਨਾ ਚਾਹੁੰਦੇ ਨੇ, ਚਾਹੇ ਨੌਕਰੀ ਕਰਨ, ਉਹ ਆਪਣਾ ਰੁਜ਼ਗਾਰ ਕਰਨਾ ਚਾਹੁੰਦੇ ਨੇ, ਰੁਜ਼ਗਾਰ ਕਰਨ, ਉਹ ਸੈਲਫ ਹੈਲਪ ਗਰੁੱਪ ਬਣਾਉਣਾ ਚਾਹੁੰਦੇ ਨੇ, ਸੈਲਫ ਹੈਲਪ ਗਰੁੱਪ ਬਣਾ ਕੇ ਕੰਮ ਕਰਨ, ਅਸੀਂ ਉਹਦੇ ਤੇ ਵਰਕਆਊਟ ਕਰ ਰਹੇ ਹਾਂ। ਸੱਤਵਾਂ ਹੈਗਾ ਸਮਾਜਿਕ ਤੌਰ ਤੇ ਸੁਰੱਖਿਅਤ ਪਿੰਡ। ਕਿਸੇ ਜ਼ਾਤ ਪਾਤ ਤੋਂ, ਹਰ ਚੀਜ਼ ਤੋਂ ਉੱਚੇ ਉੱਠ ਕੇ ਅਸੀਂ ਸਮਾਜਿਕ ਤੌਰ ਤੇ ਏਕਾ, ਇਸ ਤਰ੍ਹਾਂ ਨਾਲ ਅਸੀਂ ਇਹ ਪਿੰਡਾਂ ਦਾ ਜਿਹੜਾ ਆਪਸੀ ਬੁਨਿਆਦੀ ਢਾਂਚਾ ਇੱਕ ਕਰਨਾ ਚਾਹੁੰਦੇ ਹਾਂ। ਅੱਠਵਾਂ, ਚੰਗੇ ਸ਼ਾਸਨ ਵਾਲਾ ਪਿੰਡ, ਕੋਈ ਥਾਣੇ ਕਚਹਿਰੀ ਨਾ ਹੋਵੇ, ਪਿੰਡਾਂ ਦੇ ਮਸਲੇ ਪਿੰਡਾਂ 'ਚ ਨਿਬੜਨ, ਕਿਤੇ ਸਾਨੂੰ ਕੋਰਟ ਕਚਹਿਰੀ ਨਾ ਜਾਣਾ ਪਵੇ, ਸਾਨੂੰ ਮਤਲਬ ਕਿ ਪਿੰਡ ਦੇ ਮਸਲੇ ਉਹ ਪਿੰਡ ਦੀ ਸੱਥ 'ਚ ਬਹਿ ਕੇ ਹੱਲ ਹੋ ਜਾਣ, ਇਸ ਤਰ੍ਹਾਂ ਦੇ ਅਸੀਂ ਇਹਦੇ ਤੇ ਵਰਕਆਊਟ ਕਰ ਰਹੇ ਹਾਂ। ਇਹ ਸਾਰਾ ਟ੍ਰੇਨਿੰਗ ਦਾ ਹਿੱਸਾ ਹੈ। ਤੇ ਨੌਵਾਂ ਤੇ ਲਾਸਟ ਹੈਗਾ ਮਹਿਲਾਵਾਂ ਦੇ ਲਈ ਅਨੁਕੂਲ ਪਿੰਡ। ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਉਹ ਕਿਸੇ ਵੀ ਵਕਤ ਪਿੰਡੋਂ ਕਿਤੇ ਜਾਣਾ ਚਾਹਣ, ਪਿੰਡ 'ਚ ਆਉਣਾ ਚਾਹਣ, ਆਪਣੇ ਜਿਹਨੂੰ ਕਹਿ ਲਓ ਵੀ ਮਰਿਆਦਾ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਜਿਉਣਾ ਚਾਹਣ, ਤਾਂ ਉਹਨਾਂ ਦੇ ਅਨੁਕੂਲ ਪਿੰਡਾਂ ਦਾ ਵਾਤਾਵਰਨ ਵੀ ਬਣਾਉਣਾ ਇਹ ਉਸ ਟ੍ਰੇਨਿੰਗ ਦੇ ਵਿੱਚ ਸ਼ਾਮਲ ਹੈ। ਸੋ ਇੱਕ ਤੋਂ ਲੈ ਕੇ ਨੌ ਜਿਹੜੇ ਅਸੀਂ ਮੈਂ ਤੁਹਾਨੂੰ ਇਹ ਪ੍ਰੋਗਰਾਮ ਦੱਸੇ ਨੇ, ਇਹ ਫਸਟ ਟਾਈਮ, ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਇਹ ਨੌ ਨੁਕਾਤੀ, ਨੌ ਨੁਕਤਿਆਂ ਦੇ ਉੱਤੇ ਇਹ ਟ੍ਰੇਨਿੰਗ ਜਿਹੜੀ ਕਰਵਾ ਰਹੀ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰਵਾ ਰਹੀ ਹੈ। ਸੋ ਮੈਂ ਕਿਉਂਕਿ ਇਹ ਜ਼ਿੰਮੇਵਾਰੀ ਹੈ ਜਿਹੜੀ ਬਹੁਤ ਵੱਡੀ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੀ, ਇਹ ਇਹਦਾ ਜ਼ਿੰਮੇਵਾਰੀ ਹੈ, ਸੇਵਾ ਦਾ ਮੌਕਾ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤਾ। ਸੋ ਅੱਜ ਮੇਰਾ ਫਰਜ਼ ਬਣਦਾ ਸੀ ਤੁਹਾਡੇ ਰੂਬਰੂ ਹੋ ਕੇ ਤੁਹਾਨੂੰ ਇਹ ਸਾਰੇ ਨੌ ਦੇ ਨੌ ਪ੍ਰੋਗਰਾਮ ਬਾਰੇ ਜਾਣਕਾਰੀ ਦਵਾਂ, ਇਹਦੇ ਬਾਰੇ ਚ ਥੋੜਾ ਜਾਗਰੂਕ ਕਰਾਂ। ਤੇ ਇੱਕ ਮੈਂ ਹੱਥ ਜੋੜ ਕੇ ਉਰੋਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਰਪੰਚਾਂ ਨੂੰ, ਸਾਰੇ ਪੰਚਾਂ ਨੂੰ, ਆਸ਼ਾ ਵਰਕਰ ਨੂੰ, ਆਂਗਣਵਾੜੀ ਵਰਕਰ ਨੂੰ, ਸੈਲਫ ਹੈਲਪ ਗਰੁੱਪ ਨੂੰ, ਇਸ ਤੋਂ ਇਲਾਵਾ ਜਿਹੜੇ ਲਾਈਨ ਡਿਪਾਰਟਮੈਂਟ ਨੇ, water supply sanitation department, health department, field worker ਜਿੰਨੇ ਨੇ, ਮੈਂ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਨਿਮਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਟ੍ਰੇਨਿੰਗ ਦਾ ਹਿੱਸਾ ਬਣੋ। ਜੇ ਤੁਸੀਂ ਇਸ ਟ੍ਰੇਨਿੰਗ ਦਾ ਹਿੱਸਾ ਬਣ ਜਾਂਦੇ ਹੋ ਤਾਂ ਮੈਂ ਇਹ ਗੱਲ ਤੁਹਾਨੂੰ ਉਰੇ ਪ੍ਰੋਮਿਸ ਕਰਦਾ, ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਐਸਾ ਰਾਜ ਪੰਚਾਇਤੀ ਰਾਜ ਡਿਪਾਰਟਮੈਂਟ ਵੱਲੋਂ ਜੋ ਇਹ ਇਨੀਸ਼ੀਏਟਿਵ ਲਿੱਤਾ ਗਿਆ, ਐਸ I R D ਵੱਲੋਂ ਜੋ ਇਨੀਸ਼ੀਏਟਿਵ ਲਿੱਤਾ ਗਿਆ, ਐਸਾ ਆਪਾਂ ਪਿੰਡਾਂ ਦਾ ਸਿਸਟਮ ਤਿਆਰ ਕਰ ਦਿਆਂਗੇ, ਐਸਾ ਇੱਕ ਮਾਹੌਲ ਕ੍ਰੀਏਟ ਕਰ ਦਾਂਗੇ ਕਿ ਲੋਕ ਸਾਡੇ ਹੋਰ ਸਟੇਟਾਂ ਤੋਂ ਕੀ ਹੋਰ ਮੁਲਕਾਂ ਤੋਂ ਆ ਕੇ ਸਾਡੇ ਪੰਜਾਬ ਦੇ ਇਸ ਸਿਸਟਮ ਨੂੰ ਦੇਖਣ ਆਣਗੇ ਕਿ ਇੱਕ ਵਾਰ ਚੱਲ ਕੇ ਦੇਖੀਏ ਕਿ ਸਾਡਾ ਪੰਜਾਬ ਦਾ ਜਿਹੜਾ ਸਿਸਟਮ ਹੈ ਕਿੰਨਾ ਵਧੀਆ ਤੇ ਕਿਸ ਤਰੀਕੇ ਦਾ ਤਿਆਰ ਕੀਤਾ। ਸੋ ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਖਰ ਦੇ ਵਿੱਚ ਮੈਂ ਇੱਕ ਵਾਰ ਫੇਰ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਕਿਉਂਕਿ ਸਾਰੀ ਯੋਗ ਅਗਵਾਈ ਉਹਨਾਂ ਦੀ ਹੈ। ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਚੱਲ ਰਹੀ ਹੈ, ਇਹ ਤੁਹਾਡੀ ਚੁਣੀ ਹੋਈ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੇ ਚੁਣੀ ਹੈ ਔਰ ਅਸੀਂ ਵਚਨਬੱਧ ਹੈ ਕਿ ਆਮ ਲੋਕਾਂ ਦੇ ਲਈ ਅਸੀਂ ਦਿਨ ਪ੍ਰਤੀ ਰਾਤ ਭਲੇ ਦੇ ਕੰਮ ਕਰਦੇ ਰਹੀਏ। ਪਿਆਰ ਭਰੀ ਸਤਿ ਸ਼੍ਰੀ ਅਕਾਲ।